ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਮੈਨੂੰ ਲੱਗਦਾ ਕਿ ਜਦੋਂ ਬੰਦਾ ਸਟਰਗਲ ਵਿੱਚ ਹੁੰਦਾ ਤੇ ਉਹਨੂੰ ਬਹੁਤ ਕੁਝ ਜ਼ਿੰਦਗੀ 'ਚ ਕਰਨਾ ਪੈਂਦਾ, ਬੜੀ ਮਿਹਨਤ ਕਰਨੀ ਪੈਂਦੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਦੋਸਤੋ? ਸੋ ਦੋਸਤੋ, ਘਰ ਦੇ ਕੰਮਾਂ ਕਾਰਾਂ ਤੋਂ ਥੋੜੀ ਜੀ ਇੱਕ ਦਿਨ ਦੀ ਵਿਹਲ ਲੈ ਕੇ ਇੱਕ ਸਾਡਾ ਬਹੁਤ ਪੁਰਾਣਾ ਲੋਕ ਤੱਥ ਸੀ ਤੇ ਉਹ ਅਸੀਂ ਸ਼ੂਟ ਕਰਨ ਲੱਗੇ ਹਾਂ ਤੇ ਉਮੀਦ ਕਰਦਾ ਤੁਸੀਂ ਇਸ ਵੀਡੀਓ ਨਾਲ ਜੁੜੇ ਰਹੋ। ਅਸੀਂ ਛੋਟੇ ਛੋਟੇ ਕਲਿੱਪ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ, ਕਿਵੇਂ ਵੀਡੀਓ ਸ਼ੂਟ ਕਰ ਰਹੇ ਆ, ਆਡੀਓ ਥੋੜਾ ਬਹੁਤਾ ਕੋਸ਼ਿਸ਼ ਕਰਾਂਗੇ ਲਾਈਵ ਗਾ ਕੇ ਸੁਣਾਈਏ। ਤੇ ਵੀਡੀਓ ਨਾਲ ਸ਼ੇਅਰ ਸ਼ੇਅਰ ਕਰਨਾ ਹੋਇਆ ਕਰਿਓ, ਨਹੀਂ ਕਰਨਾ ਨਾ ਕਰੋ, ਦੇਖ ਲਿਓ। ਜਿਹੜੇ ਚਾਹਣ ਵਾਲੇ ਨੇ ਜ਼ਰੂਰ ਦੇਖਿਓ, ਕਿਉਂਕਿ ਲੋਕੀ ਵਲੌਗ ਬਣਾਉਂਦੇ ਆ, ਅੱਗੇ ਮੈਂ ਕਈ ਵਾਰੀ ਗੱਲ ਕਰਦਾ ਹੁੰਦਾ ਕਿ ਲੋਕੀ ਵਲੌਗ ਬਣਾਉਂਦੇ ਆ, ਸਾਰੇ ਦੇਖਦੇ ਆ, ਥੋੜੇ ਬਹੁਤੇ ਸਾਡੇ ਵੀ ਦੇਖ ਲਿਆ ਕਰੋ। ਸਤਿ ਸ਼੍ਰੀ ਅਕਾਲ, ਦੀਪ ਗਗਨ ਟੀਮ ਵੱਲੋਂ ਧੰਨਵਾਦ ਤੇ ਵੀਡੀਓ ਨਾਲ ਜੁੜੇ ਰਹੋ।
ਲਓ ਜੀ, ਆ ਗਏ ਆਪਾਂ ਆਪਣੀ ਲੋਕੇਸ਼ਨ ਤੇ। ਵੇਖੋ ਲੋਕੇਸ਼ਨ ਕਿੱਡੀ ਘੈਂਟ ਆ ਯਾਰ, ਨਜ਼ਾਰੇ ਬੰਨੇ ਪਏ ਤੇ ਆ ਭੰਗੜੇ ਵਾਲੇ ਚੋਬਰ ਵੀ ਮਿੱਤਰੋ ਆ ਗਏ ਆ, ਭੰਗੜੇ ਵਾਲੇ ਵੀ। ਤੇ ਆਹ ਵੀਰ ਨੇ ਤਾਂ ਮੇਲਾ ਹੀ ਲੁੱਟ ਲਿਆ ਯਾਰ। ਵੇਖੋ ਕਿਵੇਂ ਦਰਖਤ ਤੇ ਚੜ੍ਹ ਕੇ, ਜਿਨ੍ਹਾਂ ਨੂੰ ਆਪਾਂ ਤੂਤਰੇ ਕਹਿੰਦੇ ਹੁੰਦੇ ਆ, ਆਵਾਜ਼ਾਂ ਵਾਲੇ ਤੂਤਰੇ, ਇਹ ਉਹ ਲਾਈ ਜਾਂਦਾ ਯਾਰ, ਕਮਾਲ ਕਰਤੀ। ਤੇ ਸੁਣੋ ਗੱਲਾਂ ਫਿਰ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਦੋਸਤੋ? ਅਸੀਂ ਅੱਜ ਆਏ ਹਾਂ ਮੱਲਾਂ ਵਾਲੀ ਸਾਈਡ। ਆਪਣਾ ਕਾਫੀ ਟਾਈਮ ਪਹਿਲਾਂ ਲੋਕ ਤੱਥ ਕੀਤਾ ਹੋਇਆ ਸੀ, ਸੋ ਉਹਦਾ ਸ਼ੂਟ ਸਟਾਰਟ ਹੈ। ਤੁਸੀਂ ਵੀਡੀਓ ਨਾਲ ਜੁੜੇ ਰਹੋ, ਛੋਟੇ ਛੋਟੇ ਕਲਿੱਪ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਲਓ ਵੀ ਫਿਰ ਮਿੱਤਰ ਨੇ ਕੈਂਠਾ ਲਾ ਲਿਆ ਮਿੱਤਰੋ, ਕੈਂਠਾ ਲਾ ਕੇ ਤੇ ਹੁਣ ਧਮਾਲਾਂ ਪਾਊਗਾ। ਲਓ ਜੀ, ਆ ਗਏ ਆਪਾਂ ਸਟੇਜ ਤੇ ਤੇ ਕਰਤੇ ਵੀਰ ਨੇ ਸਿੰਕ ਸ਼ੁਰੂ। ਇਹਦਾ ਵੇਖੋ ਜਦੋਂ ਉਂਗਲਾਂ ਕਰ ਕਰ ਐਂ ਗਾਉਂਦਾ, ਧਮਾਲਾਂ ਪਾਉਂਦੇ ਨਾਲ ਦੇ ਵੀ ਤੇ ਵੇਂਹਦੇ ਸਾਰੇ ਖੜ ਖੜ ਕੇ, ਪਿੰਡ ਵਾਸੀ ਵੀ ਵੇਂਹਦੇ। ਤੇ ਆਹ ਕੈਮਰਾਮੈਨ ਵੇਖੋ ਖੁੱਭੇ ਪਏ ਸਾਰੇ, ਪਿੰਡ ਦੇ ਨੌਜਵਾਨ ਬਜ਼ੁਰਗ ਸਾਰੇ ਵੀਰ ਆ ਗਏ, ਬਹੁਤ ਪਿਆਰ ਦਿੱਤਾ। ਮੱਲਾਂ ਵਾਲੀ ਸਾਈਡ ਪਿੰਡ ਆ। ਤੇ ਆਹ ਵੇਖੋ ਭੰਗੜੇ ਵਾਲੇ ਮੁੰਡੇ ਖੜਕਾਉਂਦੇ ਨਾ, ਸਾਰੇ ਖੁਸ਼ ਆ, ਪੂਰੇ ਰੌਣਕਾਂ ਲਾਈ ਜਾਂਦੇ ਨੇ। ਬੱਲੇ ਢੋਲੀਆ ਚੱਕ ਦੇ ਕੰਮ ਸਾਰੇ ਖਿੱਚ ਕੇ ਰੱਖੋ ਯਾਰ। ਤੇ ਵੀਡੀਓ ਨੂੰ ਸ਼ੇਅਰ ਕਰੀ ਰੱਖਿਓ। ਤੇ ਲੋਕੇਸ਼ਨ ਵੇਖੋ ਕਿੱਡੀ ਘੈਂਟ ਆ ਯਾਰ, ਪਿੰਡ ਦਾ ਦਰਖਤ ਆ ਤੇ ਉੱਥੇ ਥੜੇ ਤੇ ਸੈਟਅਪ ਲਾਇਆ ਸਾਰਾ, ਬਹੁਤ ਵਧੀਆ ਮਾਹੌਲ ਬਣਾਇਆ। ਤੁਸੀਂ ਵੀਡੀਓ ਵੇਖ ਕੇ ਖੁਸ਼ ਹੋਏ, ਸ਼ੇਅਰ ਵੀ ਜ਼ਰੂਰ ਕਰਿਓ। ਤੇ ਆਹ ਮਿੱਤਰ ਹੈ ਜੀ ਆਪਣਾ ਬਚਪਨ ਦਾ ਸਾਹਿਲ, ਇਹ ਨਾਲ ਮੇਰੇ ਗਿਆ ਸੀ, ਇਹਨੂੰ ਮੈਂ ਲੈ ਕੇ ਗਿਆ ਸੀ। ਤੇ ਬਸ ਕਰ ਬਸ ਕਰ, ਇਹ ਤਾਂ ਸਾਰੀ ਵੀਡੀਓ ਹੀ ਆਪਦੀ ਬਣਾਈ ਜਾਂਦਾ ਯਾਰ। ਬਸ ਬਸ ਬਸ, ਆ ਜਾ ਆ ਜਾ। ਕੈਮਰਾਮੈਨ ਵੀਰ ਵੀ ਖੁੱਭਿਆ ਪਿਆ ਚੰਗੀ ਤਰ੍ਹਾਂ, ਕੈਮਰਾ ਕਾਫੀ ਲੱਗੇ ਹੋਏ ਸੀ ਕੈਮਰੇ, ਸਾਰਿਆਂ ਨੇ ਬਹੁਤ ਵੀਡੀਓ ਨੂੰ ਪਸੰਦ ਵੀ ਐ। ਸਾਰੇ ਦੱਬ ਕੇ ਰੱਖਿਓ ਕੰਮ। ਤੇ ਆਹ ਵੇਖੋ ਚੋਬਰ ਚੜ੍ਹ ਗਿਆ ਵੀ ਪੱਟਾਂ ਤੇ ਪੈਰ ਰੱਖ ਕੇ ਤੇ ਐ ਪਾਉਂਦਾ ਪੂਰੀਆਂ ਲੁੱਡੀਆਂ ਯਾਰ। ਬਹੁਤ ਇਹਨਾਂ ਨੇ ਇੰਜੋਏ ਕੀਤਾ ਸਾਰੇ ਵੀਰਾਂ ਨੇ, ਬਹੁਤ ਵਧੀਆ। ਤੇ ਯਾਰ ਬਸ ਮੈਂ ਤਾਂ ਇਹ ਕਹਿਣਾ ਵੀ ਗੀਤ ਤੁਸੀਂ ਸੁਣੋਗੇ ਤੁਹਾਨੂੰ ਵਧੀਆ ਲੱਗੂਗਾ, ਪੰਜਾਬੀ ਕਲਚਰ ਨਾਲ ਲੋਕ ਤੱਥ ਗੀਤ ਆ, ਬਹੁਤ ਵਧੀਆ ਗੀਤ ਆ। ਤੇ ਉਧਰੋਂ ਵਲੌਗ ਨਾਲ ਨਾ ਟੁੱਟਿਓ। ਇੱਧਰ ਚੋਬਾ, ਇੱਧਰੋਂ ਚੋਬਰ ਫਿਰ ਚਿੱਟਾ ਕੁੜਤਾ ਪਜਾਮਾ ਪਾ ਕੇ ਆਇਆ ਵੀਰ, ਚਿੱਟਾ ਕੁੜਤਾ ਪਜਾਮਾ ਪਾ ਕੇ ਤੇ ਇਹਦੇ ਐਕਸ਼ਨ ਵੇਖੋ ਮਾੜੇ ਜਿਹੇ, ਚਿੱਟੇ ਕੁੜਤੇ ਪਜਾਮੇ ਦਾ ਗੱਲ ਹੀ ਹੋਰ ਆ ਮੇਰੀ, ਮੈਂ ਸੋਹਣਾ ਹੀ ਬੜਾ ਲੱਗਦਾ ਚਿੱਟੇ ਕੁੜਤੇ ਪਜਾਮੇ ਦਾ। ਆਹ ਵੇਖੋ ਵੇਖੋ ਵੇਖੋ, ਕੈਮਰਾਮੈਨ ਕਾਫੀ ਸੀਗੇ ਇੱਧਰੋਂ। ਮੈਨੂੰ ਨਾ ਯਾਰ ਐਂ ਲੋਕਾਂ ਨੂੰ ਵੇਖ ਕੇ ਪਹਿਲਾਂ ਸੀਗੀ ਤੇ ਬਾਅਦ ਚ ਸੰਗ ਹਟ ਗਈ, ਪਤਾ ਸਾਡਾ ਕੰਮ ਆ, ਅਸੀਂ ਤਾਂ ਕਰਨਾ ਹੀ ਹੈ। ਤੇ ਇੱਧਰ ਮੈਨੂੰ ਮੁੜਕਾ ਆ ਗਿਆ ਯਾਰ, ਮੁੜਕਾ ਆ ਗਿਆ, ਮੁੜਕਾ ਪੂੰਝ ਲੈਣ ਦਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਸਾਰੇ। ਬਾਕੀ ਵੀਰ ਮੇਰੇ ਗਲਤੀਆਂ ਸ਼ਲਤੀਆਂ ਮਾਫ ਕਰਿਓ ਮੇਰੀਆਂ ਤੇ ਵੀਡੀਓ ਨੂੰ ਸ਼ੇਅਰ ਕਰਿਓ ਜਰੂਰ।
ਮੂੰਹ ਦੇ ਮਿੱਠੇ ਬੁੱਕਲ ਵਿੱਚ ਜੋ ਰੱਖਣ ਛੁਰੀਆਂ ਨੂੰ, ਤੇਰੇ ਗੁੱਝੇ ਭੇਦ ਜੋ ਦੱਸਦੇ ਫਿਰਦੇ ਦੁਨੀਆ ਨੂੰ। ਹੋ ਗੱਲਾਂ ਵਿੱਚ ਉਲਝਾਉਂਦੇ ਦੇ ਕੇ ਝੂਟੇ ਪਿਆਰਾਂ ਦੇ, ਚਿਹਰੇ ਪੜਨੇ ਔਖੇ ਅੱਜ ਕੱਲ ਯਾਰ ਗਦਾਰਾਂ ਦੇ। ਓ ਮਿੱਤਰਾ, ਚਿਹਰੇ ਪੜਨੇ ਔਖੇ ਅੱਜ ਕੱਲ ਯਾਰ ਗਦਾਰਾਂ ਦੇ। ਸਤਿ ਸ਼੍ਰੀ ਅਕਾਲ ਜੀ, ਮੈਂ ਦੀਪ ਗਗਨ।
ਬਸ ਮੂੰਹ ਦੇ ਮਿੱਠੇ ਗੀਤ ਦਾ ਨਾਮ ਆ ਵੀਰੇ।
ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। Deep Gagan Team ਵੱਲੋਂ ਬਹੁਤ ਬਹੁਤ ਧੰਨਵਾਦ।